ਮਾਂ ਪਿਓ, ਮਾਂ ਗੁਜ਼ਰ ਗਈ, ਪਿਓ ਗੁਜ਼ਰ ਗਈ ਤੇ ਉਹ ਆ ਵੀ ਨਹੀਂ ਸਕੇ, ਫਲਾਈਟਾਂ ਬੰਦ ਹੋ ਗਈਆਂ। ਆ ਹੁਣ ਪਿੱਛੇ ਯੁੱਧ ਲੱਗਿਆ ਸੀ ਤਾਂ ਵੀ ਇਹੋ ਜਿਹੇ ਹਾਲਾਤ ਸੀਗੇ, ਬੱਚੇ ਕਿਤੇ ਆ, ਮਾਂ ਬਾਪ ਕਿਤੇ ਆ। ਸੋ ਇਹ ਜਿਹੜਾ ਦੁਖਾਂਤ ਹੈ, ਇਹਨੂੰ ਖਤਮ ਕਰਨ ਲਈ ਜੇ ਪੰਜਾਬ ਚੋਂ ਨਸ਼ੇ ਖਤਮ ਹੋਣਗੇ ਨਾ, ਤਾਂ ਮੇਰੀਆਂ ਭੈਣਾਂ ਨੂੰ ਜਿਹੜਾ ਵੇਲੇ ਕੁਵੇਲੇ ਘਰੋਂ ਨਿਕਲਣ ਲੱਗੇ ਜਿਹੜੇ ਝਪਟ ਮਾਰ ਹੈ, ਚੇਨੀ ਖੋਹ ਕੇ ਲੈ ਗਏ, ਬਾਲੀਆਂ ਖੋਹ ਕੇ ਲੈ ਗਏ, ਪਰਸ ਖੋਹ ਕੇ ਲੈ ਗਏ। ਪਰਸ ਵਿੱਚ ਕਈ ਵਾਰੀ ਪੰਜ ਸੌ ਰੁਪਏ ਨਹੀਂ ਹੁੰਦਾ, ਬੀਬੀ ਸਬਜ਼ੀ ਲੈਣ ਜਾ ਰਹੀ ਹੁੰਦੀ ਆ ਰਿਕਸ਼ਾ ਦੇ ਉੱਤੇ, ਵਿਚਾਰਾ ਉਹ ਪਰਸ ਖਿੱਚ ਲੈ ਖਿੱਚ ਲੈਂਦੇ ਆ ਰਿਕਸ਼ਾ ਤੋਂ ਖਿੱਚ ਕੇ, ਇੱਕ ਬੀਬੀ ਦਾ ਮੋਢਾ ਟੁੱਟ ਗਿਆ ਜੀ ਉਹਦਾ, ਵਿਚਾਰੀ ਛੇ ਮਹੀਨੇ ਹਸਪਤਾਲ 'ਚ ਪਈ ਰਹੀ ਉਹ। ਤੇ ਇਹ ਜਿਹੜੇ ਦਰਿੰਦੇ ਹੈਗੇ ਆ, ਇਹਨਾਂ ਨੂੰ ਸਬਕ ਸਿਖਾਣਾ, ਜਿਹੜੇ ਨਸ਼ਾ ਵੇਚਣ ਵਾਲੇ ਆ, ਜਿਹੜੇ ਪੈਟੀ ਕ੍ਰਿਮੀਨਲਸ ਆ, ਉਹ ਤੁਸੀਂ ਦੇਖ ਰਹੇ ਹੋ ਵੀ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋ ਰਹੀ ਆ। ਹਾਂ, ਜਿਹੜੇ ਨਸ਼ਾ ਕਰਦੇ ਆ, ਅਸੀਂ ਉਹਨਾਂ ਨੂੰ ਗੁਨਾਹਗਾਰ ਨਹੀਂ ਸਮਝਦੇ, ਉਹ ਮਰੀਜ਼ ਆ, ਦਿਮਾਗੀ ਤੌਰ ਤੇ ਪਰੇਸ਼ਾਨੀ ਕਰਕੇ ਕਿਸੇ ਨਾ ਕਿਸੇ ਵਜ੍ਹਾ ਨਾਲ ਇਸ ਦਲਦਲ 'ਚ ਫਸ ਗਏ ਆ। ਉਹਨਾਂ ਵਾਸਤੇ ਅਸੀਂ ਬਹੁਤ ਵਧੀਆ ਬੰਦੋਬਸਤ ਕੀਤੇ ਆ ਜੀ। ਹਸਪਤਾਲਾਂ ਦੇ ਵਿੱਚ ਫਸਟ ਕਲਾਸ ਸਹੂਲਤ ਆ ਜੀ ਉਹਨਾਂ ਦੇ ਇਲਾਜ ਕਰਨ ਦੀ, ਡਾਕਟਰ ਹੈ ਉੱਥੇ, ਕਾਉਂਸਲਿੰਗ ਹੁੰਦੀ ਆ, ਯੋਗਾ ਸਿਖਾਉਂਦੇ ਆ, ਮੈਡੀਟੇਸ਼ਨ ਸਿਖਾਉਂਦੇ ਆ ਤੇ ਕੋਈ ਨਾ ਕੋਈ ਸਕਿੱਲ ਡਿਵੈਲਪਮੈਂਟ, ਕੋਈ ਨਾ ਕੋਈ ਕੰਮ ਸਿਖਾਉਂਦੇ ਆ। ਇਹ ਬਾਕੀਆਂ ਵਾਸਤੇ ਵੀ ਆ। ਭਾਈ ਸਾਹਿਬ ਕਹਿ ਰਹੇ ਸੀ ਕਿ ਸਾਡੇ ਜਿਹੜੇ ਬਾਕੀ ਦੇ ਬੱਚੇ ਵੀ ਆ, ਮੇਰਾ ਦਫ਼ਤਰ ਹੈ ਜੀ ਉੱਥੇ, ਤੁਹਾਡੇ ਹੁਣੇ ਮੇਰੇ ਖਿਆਲ ਹੁਣੇ ਗਏ ਆ ਸਾਡੇ ਜਿਹੜੇ ਸਹਿਯੋਗੀ ਆ, ਜੈ ਸ਼ੰਕਰ ਜੀ, ਜਸਵੀਰ ਗਾਂਧੀ ਜੀ ਉੱਥੇ ਹੁੰਦੇ ਆ। ਛੇ ਮਹੀਨੇ ਦਾ ਕੋਰਸ ਕਰ ਲਓ, ਗਾਰੰਟੀ ਨਾਲ ਕੰਮ ਦਵਾਵਾਂਗੇ ਜੀ, ਸਾਰਿਆਂ ਨੂੰ ਕੰਮ ਮਿਲੇਗਾ। ਕੰਮ ਤੇ ਲਾਣਾ ਚਾਹੁੰਦੇ ਆ, ਪਰ ਪਹਿਲਾਂ ਜਿਹੜਾ ਅਸੀਂ ਕਵਾਂਗੇ ਕੰਮ ਸਿੱਖਣਾ ਪਏਗਾ, ਕੋਈ ਟੈਕਨੀਕਲ ਕੰਮ ਕੋਈ ਨਾ ਕੋਈ ਸਿੱਖਣਾ ਪਏਗਾ। ਕਈ ਵਾਰੀ ਤੁਹਾਨੂੰ ਪਲੱਸ ਟੂ ਕਰਕੇ, ਬੀਏ ਕਰਕੇ, ਐਮਏ ਕਰਕੇ, ਅੱਛਾ ਹੁਣ ਪਲੱਸ ਟੂ ਕਰਕੇ ਬੱਚੇ ਆ ਜਾਂਦੇ, ਹੋਰ ਕੀ ਕਰੋਗੇ ਭਾਈ ਤੁਸੀਂ? ਜਾਂ ਤਾਂ ਕੰਮ ਸਿੱਖੋਗੇ ਜਾ ਕੇ। ਸੋ ਇਹ ਸਾਡੀ ਕੋਸ਼ਿਸ਼ ਹੈ ਜੀ ਕਿ ਜਿਹੜੇ ਸਾਡੇ ਬੱਚੇ ਆ, ਅਸੀਂ ਪੰਜਾਬ ਦੇ ਵਿੱਚ ਚੁਰੰਜਾ ਹਜ਼ਾਰ ਤੋਂ ਵੱਧ ਆ, ਸਾਰੇ ਟੈਸਟ ਹੁੰਦੇ ਆ, ਦਵਾਈ ਮਿਲਦੀ ਆ ਸਾਰੀ। ਆ ਤੁਹਾਡੇ ਗ੍ਰਿਡ ਦੇ ਵਿੱਚ ਵੀ ਹੈਗਾ ਆ, ਨਾਲ ਹੀ ਜਿਹੜੀ ਗ੍ਰਿਡ ਵਾਲੀ ਸੜਕ ਨਹੀਂ ਹੈ, ਇੱਥੋਂ ਕਿੰਨੀ ਇੱਕ ਕਿਲੋਮੀਟਰ ਹੋਣੀ ਆ, ਇੰਨੀ ਕੀ ਹੋ ਗਈ ਹੈ, ਇੱਕ ਕਿਲੋਮੀਟਰ ਤੇ ਬਣਿਆ ਹੋਇਆ। ਆਪਾਂ ਇੰਨੇ ਵੀ ਉਹ ਨਾ ਕਰੀਏ। ਮਾਤਾ ਕੌਸ਼ੱਲਿਆ ਹਸਪਤਾਲ ਜਾ ਕੇ ਦੇਖ ਕੇ ਆਓ ਕਿੰਨਾ ਵਧੀਆ ਬਣਾਇਆ ਜੀ, ਪ੍ਰਾਈਵੇਟ ਹਸਪਤਾਲ ਵਰਗਾ ਬਣਾਇਆ, ਐਮਰਜੈਂਸੀ ਸਹੂਲਤ ਸਾਰੀ ਆ। ਰਜਿੰਦਰਾ ਹਸਪਤਾਲ ਦੇ ਵਿੱਚ ਸੌ ਬੈੱਡ ਦੀ, ਇੱਕ ਸੌ ਤੀਹ ਬੈੱਡ ਦੀ ਨਵੀਂ ਐਮਰਜੈਂਸੀ ਸ਼ੁਰੂ ਕਰਾਈ ਹੈ ਜੀ, ਤਾਂ ਕਿ ਕਹਿੰਦੇ ਸੀ ਪਹਿਲਾਂ ਵੈਂਟੀਲੇਟਰ ਨਹੀਂ ਆ, ਪੀਜੀਆਈ ਲੈ ਜਾਓ। ਕਿੱਥੇ ਲੈ ਜਾਓ ਪੀਜੀਆਈ, ਪੁੱਛਦਾ ਜੀ ਕੋਈ ਆਪ ਨੂੰ? ਕੰਮ ਹੋ ਰਹੇ ਆ ਜੀ, ਹੋਰ ਵੀ ਕਰਾਂਗੇ। ਅੱਜ ਦਾ ਜਿਹੜਾ ਸਾਡਾ ਮਕਸਦ ਹੈ ਕਿ ਜੇ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਲਿਆ ਨਾ ਜੀ, ਫਿਰ ਪੰਜਾਬ ਨੂੰ ਔਰ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਅੱਗੇ ਵਧਣ ਤੋਂ ਕੋਈ ਨਹੀਂ ਰੋਕ ਸਕਦਾ। ਇਹੀ ਸਾਰਿਆਂ ਨੂੰ ਤਕਲੀਫ ਹੈ ਜੀ, ਜਿਹੜੇ ਇੱਧਰਲੇ ਬਾਰਡਰ ਤੇ ਆ ਉਹਨਾਂ ਨੂੰ ਵੀ ਤਕਲੀਫ ਹੈ, ਜਿਹੜੇ ਪਾਕਿਸਤਾਨ ਵਾਲੇ ਪਾਸੇ ਆ ਉਹ ਵੀ ਇੱਧਰ ਚਿੱਟਾ ਭੇਜ ਰਹੇ ਆ ਜੀ, ਉਹ ਵੀ ਇੱਧਰ ਫੀਮ ਭੁੱਕੀ ਭੇਜ ਰਹੇ ਆ। ਔਰ ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਵੀ ਜਿਹੜੇ ਇੱਧਰ ਵਾਲੇ ਵੀ ਆ ਨਾ ਜੀ, ਉਹ ਵੀ ਚਾਹੇ ਗੁਜਰਾਤ ਤੋਂ ਨਸ਼ਾ ਆ ਰਿਹਾ ਜੀ, ਹਿਮਾਚਲ ਦੇ ਜਿਹੜੀਆਂ ਫੈਕਟਰੀਆਂ ਲੱਗੀਆਂ ਉੱਥੋਂ ਨਸ਼ਾ ਆ ਰਿਹਾ, ਮਹਾਰਾਸ਼ਟਰ ਤੋਂ ਨਸ਼ਾ ਆ ਰਿਹਾ, ਉਹਨਾਂ ਨਾਲ ਵੀ ਲੜ ਰਹੇ ਆ, ਜਿਹੜੇ ਪੰਜਾਬ ਚ ਆ ਕੇ ਵੇਚਦੇ ਆ ਉਹਨਾਂ ਦੇ ਨਾਲ ਵੀ ਲੜ ਰਹੇ ਆ। ਬਟ ਆਪਾਂ ਤੁਹਾਡਾ ਸਹਿਯੋਗ ਉੱਥੇ ਤੁਹਾਡੀ ਲੋੜ ਹੈ ਜੀ। ਤੁਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਨਾ, ਤੁਹਾਡੇ ਪਿੰਡ ਵਾਸਤੇ ਪਹਿਲਾਂ ਤਾਂ ਦੇਖੋ ਆਪਾਂ ਜਗ੍ਹਾ ਲੱਭੀ ਆ, ਜੇ ਪਾਰਕ ਵੀ ਬਣਾਉਣਾ ਤੇ ਤੁਸੀਂ ਮੈਨੂੰ ਕਿਹੜਾ ਖੇਤ ਦੇਤਾ, ਟੋਭਾ ਦਿੱਤਾ, ਉੱਥੇ ਟੋਭਾ ਠੀਕ ਕਰੂੰਗਾ ਪਹਿਲਾਂ ਜੀ।
ਟੋਭਾ ਠੀਕ ਕਰੂੰਗਾ, ਬਾਰਿਸ਼ ਦੇ ਪਾਣੀ ਦਾ ਬੰਦੋਬਸਤ ਕਰੂੰਗਾ, ਪਾਰਕ ਬਣਾਉਂਗਾ, ਜਿਮ ਬਣਾਉਂਗਾ, ਕੁੜੀਆਂ ਵਾਸਤੇ ਕੋਈ ਉੱਥੇ ਸ਼ੈੱਡ ਵੀ ਬਣਾ ਦੂੰਗਾ ਤੁਹਾਡਾ ਜਿਹੜਾ ਤੁਸੀਂ ਕਹਿੰਦੇ ਆ, ਧਰਮਸ਼ਾਲਾ ਵੀ ਬਣਾ ਦਾਂਗੇ, ਕੁੜੀਆਂ ਵਾਸਤੇ ਪੀਂਘਾਂ ਵੀ ਪਾਉਂਗਾ, ਮੇਰਾ ਇਹਨਾਂ ਦੇ ਨਾਲ ਵਾਅਦਾ ਹੈਗਾ, ਬੱਚਿਆਂ ਲਈ ਝੂਲੇ ਲਵਾਉਂਗਾ ਉੱਥੇ, ਤੇ ਖੇਡ ਦਾ ਵੀ ਥੋੜ੍ਹਾ ਜਿਹਾ ਉਹਦੇ ਵਿੱਚ ਕਰਾਂਗੇ, ਜਿੰਨਾ ਕੁ ਉਹਦੇ ਵਿੱਚ ਕੰਪਲੈਕਸ ਵਿੱਚ ਜੋ ਜੋ ਹੋ ਸਕਦਾ ਉਹ ਬੈਡਮਿੰਟਨ ਜਾਂ ਵਾਲੀਬਾਲ ਉਹ ਵੀ ਕਰਾਵਾਂਗੇ। ਸੋ ਇਹ ਸਾਰਾ ਕੁਝ ਕਰ ਰਹੇ ਹਾਂ। ਤੇ ਤੁਹਾਡੇ ਪਹਿਲੀ ਪਹਿਲਾ ਕੰਮ ਇਹ ਆ ਵੀ ਤੁਸੀਂ ਅਜੇ ਤੱਕ ਗਲੀਆਂ ਨਾਲੀਆਂ ਗਲੀਆਂ ਨਾਲੀਆਂ ਗਲੀਆਂ ਨਾਲੀਆਂ ਵਾਲਾ ਮਿਨਿਸਟਰ ਸੀਗਾ, ਤੋਂ ਕਿੰਨੀ ਵਾਰੀ ਆਇਆ ਤੁਹਾਡੇ ਉਹ ਮੰਤਰੀ ਖੁਦ, ਕਿੰਨੀ ਕੁ ਵਾਰੀ ਆਇਆ ਜੀ ਉਹ? ਚਲੋ ਮੈਂ ਜਾ ਤਾਂ ਰਿਹਾ ਨਾ ਸਾਰੇ ਪਿੰਡਾਂ 'ਚ, ਪਹਿਲੀ ਗੱਲ ਤਾਂ ਇੰਪਰੂਵਮੈਂਟ ਹੋ ਗਈ ਨਾ ਇਹ। ਹੁਣ ਮੈਨੂੰ ਕੋਈ ਇਹ ਨਾ ਕਹੇ ਵੀ ਸਾਡੀ ਗਲੀ ਨਹੀਂ ਬਣੀ, ਨਾਲੀ ਨਹੀਂ ਬਣੀ, ਜਿੰਨੇ ਮਰਜ਼ੀ ਪੈਸੇ ਲੈ ਲਓ, ਮੇਰੇ ਕੋਲ ਪੰਜ ਕਰੋੜ ਰੁਪਈਆ ਦਿੱਤਾ ਸਾਨੂੰ ਪਰ ਕਨਸਟੀਚੁਐਂਸੀ, ਰੰਗਲਾ ਪੰਜਾਬ ਵਿਕਾਸ ਸਕੀਮ ਹੈ। ਮੈਂ ਕਿਹਾ ਪਹਿਲਾ ਕੰਮ ਤਾਂ ਗਲੀਆਂ ਬਣਾ ਦਿਓ, ਨਾਲੀਆਂ ਬਣਾ ਦਿਓ, ਸਟਰੀਟ ਲਾਈਟਾਂ ਲਾ ਦਿਓ, ਆਹ ਕੰਮ ਤਾਂ ਕਰ ਦਿਓ ਸਾਰਿਆਂ ਦਾ। ਆਹ ਤੁਹਾਡੇ ਰਣਜੀਤ ਨਗਰ ਹੈ ਜੀ, ਕਿੱਡਾ ਵੱਡਾ ਜੀ ਇਹ ਵਿਕਾਸ ਨਗਰ ਹੈ। ਹੁਣ ਉਹਨਾਂ ਦਾ ਕੀਤਾ ਜੀ ਮੈਂ। ਹੁਣ ਜਿਹੜੇ ਕਮੇਟੀ ਹੈ ਉਹਦੇ ਵਿੱਚ ਸੀਵਰੇਜ ਉਹਨਾਂ ਕੋਲੇ ਕਪੈਸਿਟੀ ਹੈ ਨਹੀਂ ਗੀ, ਉਹਨਾਂ ਨੇ ਉਹਨਾਂ ਨੇ ਤਾਂ ਜਿਹੜੇ ਉਹਨਾਂ ਉਹਨਾਂ ਦੇ ਮਹੱਲੇ ਸੀ ਉਹਦੇ ਹਿਸਾਬ ਨਾਲ ਪਾਈ ਹੈ ਜੀ ਉਹ। ਹੁਣ ਤੁਹਾਡੀ ਜਿਹੜੀ ਪੰਚਾਇਤ ਹੈ, ਸਾਰੀਆਂ ਪੰਚਾਇਤਾਂ ਚਾਹੇ ਤੁਹਾਡੀ ਹੈ ਕੈਰੀਅਰ ਐਨਕਲੇਵ ਦੀ ਹੈ, ਅਮਨ ਵਿਹਾਰ ਦੀ ਹੈ, ਰਣਜੀਤ ਨਗਰ ਹੈ, ਵਿਕਾਸ ਨਗਰ ਹੈ, ਉਹਨਾਂ ਨੇ ਰੈਜ਼ੋਲੂਸ਼ਨ ਪਾਣਾ ਕਿ ਅਸੀਂ ਸ਼ਹਿਰ ਚ ਆਉਣ ਲਈ ਤਿਆਰ ਹੈ। ਫਿਰ ਕਮੇਟੀ ਤੋਂ ਰੈਜ਼ੋਲੂਸ਼ਨ ਪਾਉਂਗਾ, ਫਿਰ ਸਰਕਾਰ ਨੂੰ ਜਾਏਗਾ, ਫਿਰ ਤੁਸੀਂ ਸ਼ਹਿਰ ਚ ਆਓਗੇ, ਫਿਰ ਫਿਰ ਪਊਗਾ ਜੀ ਸੀਵਰੇਜ, ਇੱਦਾਂ ਨਹੀਂ ਪੈਂਦਾ ਸੀਵਰੇਜ, ਫਿਰ ਮਨਜ਼ੂਰ ਹੋਊਗਾ ਉਹ, ਫਿਰ ਪਾਈਪ ਡਬਲ ਕਰਾਂਗੇ ਜਾਂ ਉਹਨੂੰ ਦੁੱਗਣੇ ਵੱਡੇ ਸਾਈਜ਼ ਦੀ ਕਰਕੇ ਪਾਵਾਂਗੇ, ਉਹ ਸਾਰਾ ਕੁਝ ਫਿਰ ਹੋਊਗਾ। ਤੁਹਾਡੇ ਸਭ ਤੋਂ ਪਹਿਲਾਂ ਜਿਹੜੀ ਮਾਡਲ ਟਾਊਨ ਡਰੇਨ ਸੀ, ਤੁਹਾਨੂੰ ਕੋਈ ਤਕਲੀਫ ਨਹੀਂ ਸੀ ਇਹਦੀ? ਸਹਿਯੋਗ ਚਾਹੀਦਾ ਜਿਹੜੇ ਨਸ਼ੇ ਛੱਡਣੇ ਆ ਇਹਦੇ ਵਾਸਤੇ, ਤੇ ਤੁਸੀਂ ਅੱਗੇ ਹੋ ਕੇ ਆਪਣੇ ਤੁਸੀਂ ਜਿਹੜਾ ਕੈਰੀਅਰ ਐਨਕਲੇਵ ਹੈ ਇੱਥੇ ਲਿਖ ਕੇ ਲਾ ਦਿਓ ਨਸ਼ਾ ਮੁਕਤ, ਲੈ ਸਪੈਸ਼ਲ ਗ੍ਰਾਂਟ ਦੇਊਂਗਾ, ਜਿਹੜੇ ਮਰਜ਼ੀ ਕੰਮ ਕਰੀ ਚੱਲਿਓ ਉਹਨਾਂ ਦੇ ਨਾਲ। ਠੀਕ ਹੈ ਜੀ। ਆ ਲਿਆਓ ਜੀ, ਕਿੱਥੇ ਹੋ ਬੀਡੀਪੀਓ ਸਾਹਿਬ ਲੰਘ ਗਏ? ਅੱਛਾ ਠੀਕ ਹੈ, ਬਸ ਠੀਕ ਹੈ। ਤੁਸੀਂ ਉਹਨਾਂ ਖੜੇ ਹੋ ਕੇ ਮੇਰੇ ਨਾਲ ਸਹੁੰ ਚੁੱਕਣੀ ਹੈ ਜੀ, ਮੈਂ ਬਹੁਤੀਆਂ ਗੱਲਾਂ ਨਹੀਂ ਕਰਦਾ, ਕੰਮ ਹੀ ਕਰਦਾ ਜੀ। ਸੱਜਾ ਹੱਥ ਅੱਗੇ ਕਰ ਲਓ ਜੀ, ਉੱਦਾਂ ਖੜੇ ਹੋ ਕੇ ਜੀ, ਸੱਜਾ ਹੱਥ ਅੱਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਕੈਰੀਅਰ ਐਨਕਲੇਵ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦਿਆਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦਿਆਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਦਿਆਂਗੇ ਤੇ ਹੋਰਾਂ ਨੂੰ ਵੀ ਮਨਾ ਕਰਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ।